ਸਵਾਗਤ ਹੈ ਮਿੱਤਰੋ ਤੁਹਾਡਾ Khush Bhana Farm YouTube channel ਉੱਤੇ। ਅੱਜ ਦੀ ਵੀਡੀਓ ਵੀ ਆਪਣੇ ਫਾਰਮ ਪਿੰਡ ਭਾਣਾ, ਜ਼ਿਲ੍ਹਾ ਫਰੀਦਕੋਟ ਤੋਂ। ਅੱਜ ਦੀ ਵੀਡੀਓ ਵਿੱਚ ਇੱਕ ਖੀਰੀ ਵੱਛੀ ਵਿਖਾਉਣੀ ਆ। ਸੂਣ ਦੇ ਵਿੱਚ ਅਜੇ ਹਫ਼ਤਾ ਦਸ ਦਿਨ ਬਾਕੀ ਹੈ। ਬਹੁਤ ਹੀ ਸੋਹਣੀ ਤੇ ਸੁੱਚੀ ਵੱਛੀ ਆ, ਤੁਸੀਂ ਸਕਰੀਨ ਉੱਪਰ ਚੈੱਕ ਕਰ ਸਕਦੇ ਹੋ। ਬਹੁਤ ਸੋਹਣੀ ਕੁਆਲਿਟੀ ਹੈ, ਚੰਗੀ ਕੁਆਲਿਟੀ ਦੀ ਆ, ਚੰਗੇ ਹਵਾਨੇ ਦੀ ਹੈ, ਚੰਗੇ ਲੇਵੇ ਥਣ ਦੀ ਹੈ, ਦੇਖ ਸਕਦੇ ਹੋ। ਸਭ ਤੋਂ ਪਹਿਲਾਂ ਤੁਹਾਨੂੰ ਵੈੜ ਤੋਰ ਕੇ ਵਿਖਾਵਾਂਗੇ। ਤੁਰਦੇ ਹੋਏ ਵੈੜ ਨੂੰ ਕਰਿਓ ਚੈੱਕ, ਬਾਕੀ ਡਿਟੇਲ ਦੀ ਗੱਲ ਕਰਾਂਗੇ ਅੱਗੇ। ਤੁਸੀਂ ਸਕਰੀਨ ਉੱਪਰ ਵੈੜ ਨੂੰ ਤੁਰਦੇ ਹੋਏ ਦੇਖ ਸਕਦੇ ਹੋ, ਹਵਾਨਾ ਚੈੱਕ ਕਰ ਸਕਦੇ ਹੋ। ਸਾਫ ਸੁਥਰਾ ਸੋਹਣਾ ਹਵਾਨਾ, ਸੋਹਣਾ ਬਾਡੀ ਸਟਰਕਚਰ ਹੈ, ਚੰਗੀ ਰਾਜੀ ਪਲੀ ਸਵੀ ਹੈ। ਹੁਣ ਜੇਕਰ ਇਸ ਤੋਂ ਦੁੱਧ ਦੀ ਉਮੀਦ ਦੀ ਗੱਲ ਕਰੀਏ ਤਾਂ ਆਪਾਂ ਇਸ ਤੋਂ ਪਹਿਲੇ ਸੂਏ ਤੇਈ ਚੌਵੀ ਲੀਟਰ ਦੁੱਧ ਦੀ ਉਮੀਦ ਕਰ ਸਕਦੇ ਹਾਂ। ਤੇ ਸਾਫ ਹਵਾਨਾ, ਸੋਹਣਾ ਹਵਾਨਾ, ਅੱਜ ਹੋਰ ਵੈੜ ਨੇ ਖੁੱਲ੍ਹਣਾ, ਢਿੱਲਾਂ ਬਹੁਤ ਪਈਆਂ ਦੇ ਵਿੱਚ, ਚੈੱਕ ਕਰ ਸਕਦੇ ਹੋ ਤੁਸੀਂ। ਜਿਹੜੇ ਜਿਹੜਾ ਕਿ ਇਸ ਦਾ ਮੁੱਲ ਹੈ ਉਹ ਫੋਨ ਉੱਪਰ ਕੀਤਾ ਜਾਊਗਾ। ਜੇਕਰ ਕਿਸੇ ਵੀ ਵੀਰ ਨੂੰ ਪਸੰਦ ਆਉਂਦੀ ਹੈ, ਕੋਲੇ ਆ ਕੇ ਆਪਣੀ ਤਸੱਲੀ ਕਰਕੇ ਵੈੜ ਨੂੰ ਖਰੀਦ ਕੇ ਲਿਜਾ ਸਕਦਾ ਹੈ। ਹਰੇਕ ਪੱਖ ਤੋਂ ਵੈੜ ਇੱਕ ਨੰਬਰ ਹੈ, ਸਾਫ ਸੁਥਰੀ ਆ, ਸੁੱਚੀ ਵੈੜ ਆ, ਸੁੱਚਾਪਣ ਬਹੁਤ ਆ ਵੈੜ ਵਿੱਚ, ਕੁਆਲਿਟੀ ਵਾਈਜ਼ ਬਹੁਤ ਚੰਗੀ ਆ, ਦੇਖ ਸਕਦੇ ਹੋ ਸਕਰੀਨ ਉੱਪਰ ਤੁਸੀਂ। ਬਾਕੀ ਆਪਣੀ ਫੁੱਲ ਤਸੱਲੀ ਕਰਕੇ ਵੈੜ ਨੂੰ ਖਰੀਦ ਕੇ ਲੈ ਕੇ ਜਾਓ। ਆਪਣਾ ਤੁਸੀਂ ਨੰਬਰ ਨੋਟ ਕਰ ਸਕਦੇ ਹੋ, ਅਠਾਨਵੇਂ ਸੱਤ ਬਿਆਸੀ ਚੌਦਾਂ ਛੇ ਚੁਤਾਲੀ, ਅਠਾਨਵੇਂ ਸੱਤ ਬਿਆਸੀ ਚੌਦਾਂ ਛੇ ਚੁਤਾਲੀ। ਕਿਸੇ ਵੀ ਵੀਰ ਨੂੰ ਇਹ ਵੈੜ ਪਸੰਦ ਆਉਂਦੀ ਹੈ ਤਾਂ ਕੋਲੇ ਆ ਕੇ ਤਸੱਲੀ ਕਰਕੇ ਖਰੀਦ ਕੇ ਲਿਜਾਓ। ਵੀਡੀਓ ਨੂੰ ਲਾਸਟ ਤੱਕ ਵੇਖਣ ਵਾਸਤੇ ਧੰਨਵਾਦ।